ਜੈ ਗੁਰੂਦੇਵ, ਧੰਨ ਗੁਰੂਦੇਵ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੋ ਸਾਰੀਆਂ ਸੰਗਤਾਂ ਨੂੰ ਬੇਨਤੀ ਆ ਕਿ ਸ੍ਰੀ ਗੁਰੂ ਰਵਿਦਾਸ ਨੌਜਵਾਨ ਸਭਾ ਵੈਲਫੇਅਰ ਸੁਸਾਇਟੀ, ਗੁਰਦੁਆਰਾ ਸ਼ਹੀਦਾਂ ਪ੍ਰਬੰਧਕ ਕਮੇਟੀ ਰਹੀਮਪੁਰ ਔਰ ਸਾਰੀਆਂ ਸੰਗਤਾਂ ਦੇ ਸਹਿਯੋਗ ਦੇ ਨਾਲ ਮਿਤੀ 22 ਜੂਨ ਦਿਨ ਐਤਵਾਰ ਨੂੰ ਗੁਰਦੁਆਰਾ ਸ਼ਹੀਦਾਂ ਮੁਹੱਲਾ ਰਹੀਮਪੁਰ ਵਿਖੇ ਸਾਰੀਆਂ ਸੰਗਤਾਂ ਦੇ ਸਹਿਯੋਗ ਦੇ ਨਾਲ ਸਾਲਾਨਾ ਜਿਹੜਾ ਭੰਡਾਰਾ ਉਹ ਕਰਵਾਇਆ ਜਾ ਰਿਹਾ। ਸੋ ਹਰ ਸਾਲ ਕਰਵਾਇਆ ਜਾਂਦਾ। ਸੋ ਸਾਰੇ ਸ਼ਹਿਰ ਨਿਵਾਸੀਆਂ ਨੂੰ ਬੇਨਤੀ ਆ ਕਿ ਆਪਾਂ ਉੱਥੇ ਆ ਕੇ ਹਾਜ਼ਰੀਆਂ ਭਰੀਏ, ਕਿਉਂਕਿ ਅੱਜ ਦੇ ਸਮੇਂ 'ਚ ਹਰ ਕੋਈ ਬਿਜ਼ੀ ਆ। ਸੋ ਜਿਹੜੇ ਧਾਰਮਿਕ ਸਮਾਗਮ ਹੁੰਦੇ ਆ, ਆਪਸੀ ਭਾਈਚਾਰਾ ਵਧਾਉਂਦੇ ਆ, ਇਕੱਠੇ ਹੋ ਕੇ ਮਿਲ ਕੇ ਚੰਗੇ ਪਾਸੇ ਜਿਹੜੀ ਆ ਤੁਰਨ ਦੀ ਸੇਧ ਮਿਲਦੀ ਆ। ਸੋ ਜਿੱਥੇ ਸਾਲਾਨਾ ਭੰਡਾਰਾ ਸੰਗਤਾਂ ਦੇ ਸਹਿਯੋਗ ਦੇ ਨਾਲ ਕਰਵਾਇਆ ਜਾ ਰਿਹਾ, ਉਸ ਦੇ ਨਾਲ ਨਾਲ 3 ਜੁਲਾਈ 2025 ਨੂੰ ਸਾਲਾਨਾ ਜਿਹੜਾ ਛਿੰਝ ਮੇਲਾ ਆ, ਉਹ ਵੀ ਦਿਨ ਵੀਰਵਾਰ ਵਾਲੇ ਦਿਨ, ਉਹ ਵੀ ਜਿਹੜਾ ਹਰ ਸਾਲ ਕਰਵਾਇਆ ਜਾਂਦਾ, ਉਹ ਵੀ 3 ਜੁਲਾਈ 2025 ਨੂੰ ਜਿਹੜਾ ਉਹ ਮੁਹੱਲਾ ਰਹੀਮਪੁਰ ਗੁਰਦੁਆਰਾ ਸ਼ਹੀਦਾਂ ਵਿਖੇ ਸਾਰੀਆਂ ਸੰਗਤਾਂ ਦੇ ਸਹਿਯੋਗ ਦੇ ਨਾਲ ਕਰਵਾਇਆ ਜਾਣਾ। ਸੋ ਇਸ ਮੌਕੇ ਸਾਡੇ ਜਿੰਨੇ ਵੀ ਸ਼ਹਿਰ ਦੀਆਂ ਸਮਾਜਿਕ, ਰਾਜਨੀਤਿਕ, ਧਾਰਮਿਕ ਸ਼ਖਸੀਅਤਾਂ, ਉਹਨਾਂ ਨੇ ਆ ਕੇ ਹਾਜ਼ਰੀ ਵੀ ਭਰਨੀ ਆ। ਸੋ ਆਪਾਂ ਇਲਾਕੇ ਦੇ ਸਾਰੇ ਹੀ ਆਪਣੇ ਜਿੰਨੇ ਵੀ ਪਤਵੰਤੇ ਸੱਜਣ ਆ, ਉਹਨਾਂ ਦੇ ਨਾਲ ਨਾਲ ਸਾਡੇ ਸਾਰੇ ਹੀ ਇਲਾਕੇ ਦੇ ਜਿੰਨੇ ਵੀ ਨਿਵਾਸੀ, ਉਹਨਾਂ ਨੂੰ ਬੇਨਤੀ ਕਰਦੇ ਆ ਕਿ 22 ਜੂਨ ਨੂੰ ਜਿਹੜਾ ਭੰਡਾਰਾ ਔਰ 3 ਜੁਲਾਈ ਨੂੰ ਜਿਹੜਾ ਛਿੰਝ ਮੇਲਾ ਸ਼ਾਮ ਦੇ ਟਾਈਮ ਹੋਣਾ, ਉੱਥੇ ਆ ਕੇ ਆਪਾਂ ਹਾਜ਼ਰੀਆਂ ਭਰੀਏ ਔਰ ਨੌਜਵਾਨਾਂ ਨੂੰ ਆਪਾਂ ਜਿਹੜੀ ਸੇਧ ਦੇਣ ਦੇ ਵਿੱਚ ਜਿਹੜਾ ਆਪਣਾ ਬਣਦਾ ਯੋਗਦਾਨ ਪਾਈਏ। ਸੋ ਇਸ ਮੌਕੇ ਮੇਰੇ ਨਾਲ ਪ੍ਰਧਾਨ ਚੰਦਨ ਲੱਕੀ ਜੀ, ਇਹਨਾਂ ਵੱਲੋਂ ਵੀ ਜਿਹੜਾ ਪੂਰਾ ਨੌਜਵਾਨ ਸਭਾ ਨੂੰ ਨਾਲ ਲੈ ਕੇ ਸਹਿਯੋਗ ਕੀਤਾ ਜਾਂਦਾ, ਤੋਂ ਰਲ ਮਿਲ ਕੇ ਜਿਹੜਾ ਉਹ ਮੁਹੱਲੇ ਨਿਵਾਸੀਆਂ ਵੱਲੋਂ ਪ੍ਰੋਗਰਾਮ ਕੀਤਾ ਜਾਣਾ। ਤੋਂ ਸਾਰਿਆਂ ਨੂੰ ਬੇਨਤੀ ਆ, ਇਹਨਾਂ ਦੋਨਾਂ ਪ੍ਰੋਗਰਾਮਾਂ ਤੇ ਵੱਧ ਚੜ੍ਹ ਕੇ ਹਾਜ਼ਰੀ ਲਗਵਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੈ ਗੁਰੂਦੇਵ, ਧੰਨ ਗੁਰੂਦੇਵ।